ਅਮਰੀਕਾ ਤੋਂ ਲਗਾਤਾਰ ਗੈਰ ਕਾਨੂੰਨੀ ਢੰਗ ਨਾਲ ਪੰਜਾਬੀ ਡਿਪੋਰਟ ਹੋ ਰਹੇ ਨੇ ਤੇ ਇਸੇ ਵਿਚਾਲੇ ਕਈ ਨੌਜਵਾਨ ਐਸੇ ਵੀ ਨੇ ਜੋ ਪੰਜਾਬ 'ਚ ਵੱਡੀਆਂ ਵਾਰਦਾਤਾਂ ਕਰਕੇ ਪੁਲਿਸ ਤੋਂ ਬਚਣ ਲਈ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਭੱਜ ਗਏ। ਇਸੇ ਤਰ੍ਹਾਂ ਦੇ ਮਾਮਲੇ 'ਚ ਬੀਤੇ ਦਿਨੀ ਅਮਰੀਕਾ ਤੋਂ ਡਿਪੋਰਟ ਹੋਏ ਨੌਜਵਾਨ ਦਾ ਕਿੱਸਾ ਸਾਹਮਣੇ ਆਇਆ, ਜਿੱਥੇ ਨੌਜਵਾਨ ਨੂੰ ਲੁਧਿਆਣਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਜਿਸ ਤੇ 3 ਮਾਮਲੇ ਦਰਜ ਸਨ, ਜਿਸ 'ਚ ਲੁੱਟ ਖੋਹ ਅਤੇ ਲੜਾਈ ਦੇ ਮਾਮਲੇ ਸੀ ਤੇ ਹੁਣ ਪੁਲਿਸ ਨੇ ਗ੍ਰਿਫਤਾਰ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇੱਧਰ ਨੂੰ ਕਰਦੇ, ਇੱਧਰ ਨੂੰ, ਇੱਧਰ ਨੂੰ।
ਹਾਂਜੀ ਸਰ, ਇੱਕ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਗੁਰਵਿੰਦਰ ਜੀ, ਇਹ ਕੀ ਮਾਮਲਾ ਰਿਹਾ ਔਰ ਕਿਉਂ ਉਹਨਾਂ ਨੂੰ ਅਰੈਸਟ ਕੀਤਾ ਗਿਆ?
ਇਹ ਜਿਹੜਾ ਗੁਰਵਿੰਦਰ ਸਿੰਘ ਹੈ, son of Dari Singh ਹੈ, ਅਮਰੀਕਾ USA embassy ਨੇ ਉਹਨੂੰ ਡਿਪੋਰਟ ਕੀਤਾ। ਉਹ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ 'ਚ ਦਾਖਲ ਹੋਇਆ ਸੀਗਾ, ਜਿੱਥੋਂ ਉਹਨਾਂ ਨੇ ਡਿਪੋਰਟ ਕਰਕੇ ਤੇ ਇੰਡੀਆ ਭੇਜਿਆ। ਉਹਦੇ ਉੱਤੇ ਇਹ ਪਹਿਲਾਂ 3 ਮੁਕੱਦਮੇ ਦਰਜ ਹੈ। ਇੱਕ ਮੁਕੱਦਮਾ ਹੈਗਾ
263।
263 ਨੰਬਰ ਤੇ 41/22 ਤੇ ਇੱਕ 274/22 ਮੁਕੱਦਮਾ ਫਰੀਦਕੋਟ ਦਾ ਆਰਮ ਐਕਟ ਦਾ ਹੈਗਾ।
ਸਰ, ਤੁਸੀਂ ਤਿੰਨ ਮੁਕੱਦਮੇ ਜਿਹੜੇ ਕਹੇ, ਕਿਹੜੇ ਕਿਹੜੇ ਮੁਕੱਦਮੇ ਜੀ?
ਦੋ ਮੁਕੱਦਮੇ 379 ਦੇ ਸਨੈਚਿੰਗ ਦੇ ਹੈਗੇ ਆ, ਇੱਕ ਆਰਮ ਐਕਟ ਦਾ ਹੈਗਾ, ਲੜਾਈ ਝਗੜੇ ਦਾ।
ਤੇ ਇਹ ਮੁਕੱਦਮੇ ਕਦੋਂ ਦਰਜ ਹੋਏ ਸੀਗੇ ਤੇ ਉਸ ਤੋਂ ਬਾਅਦ ਉਹ ਅਮਰੀਕਾ ਚਲੇ ਗਏ ਸੀਗੇ?
ਹਾਂ, ਮੁਕੱਦਮੇ ਦਰਜ ਹੋਣ ਤੋਂ ਬਾਅਦ ਉਹ ਫਿਰ ਇਹਨਾਂ ਦੀ ਸਜ਼ਾ ਤੋਂ ਡਰਦਾ ਮਾਰਾ ਉਹ ਗੈਰ ਕਾਨੂੰਨੀ ਤਰੀਕੇ ਨਾਲ ਉਹ ਅਮਰੀਕਾ ਚਲਾ ਗਿਆ ਸੀ।
ਤਾਂ ਸੁਣਿਆ ਤੁਸੀਂ ਕਿਵੇਂ ਨੌਜਵਾਨ ਪੰਜਾਬ 'ਚ ਕਾਂਡ ਕਰ ਵਿਦੇਸ਼ ਭੱਜ ਗਿਆ, ਪਰ ਕਿਸਮਤ ਉਸ ਨੂੰ ਫਿਰ ਵਾਪਸ ਪੰਜਾਬ ਲੈ ਆਈ ਹੈ, ਜਿੱਥੇ ਦੁਬਾਰਾ ਤੋਂ ਲੁਧਿਆਣਾ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੇ ਇਸੇ ਤਰ੍ਹਾਂ ਹੀ ਕਈ ਹੋਰ ਨੌਜਵਾਨ ਵੀ ਲੱਖਾਂ ਰੁਪਏ ਲਗਾ ਕੇ ਅਮਰੀਕਾ ਆਪਣੇ ਸੁਪਨੇ ਲੈ ਕੇ ਗਏ ਸਨ, ਪਰ ਉਹ ਸਾਰੇ ਦੇ ਸਾਰੇ ਚਕਨਾ ਚੂਰ ਹੋ ਗਏ। ਪਰ ਇਸ ਦੇ ਵਿਚਾਲੇ ਇਸੇ ਦੀ ਆੜ ਦੇ ਵਿੱਚ ਕਈ ਐਸੇ ਨੌਜਵਾਨ ਵੀ ਅਮਰੀਕਾ ਭੱਜਣ ਦੀ ਫਿਰਾਕ 'ਚ ਸਨ, ਜਿਨ੍ਹਾਂ ਨੇ ਪੰਜਾਬ 'ਚ ਵੱਡੇ ਕਾਂਡ ਕੀਤੇ ਹੋਏ ਸਨ, ਪਰ ਉਹਨਾਂ ਨੂੰ ਕੀ ਪਤਾ ਕਿਸਮਤ ਉਹਨਾਂ ਨੂੰ ਦੁਬਾਰਾ ਤੋਂ ਵਾਪਸ ਪੰਜਾਬ ਦੀਆਂ ਸਲਾਖਾਂ ਪਿੱਛੇ ਲੈ ਕੇ ਜਾਵੇਗੀ। ਲੁਧਿਆਣਾ ਤੋਂ ਵਿਵੇਕ ਢੱਲ ਦੀ ਰਿਪੋਰਟ।